ਇਹੋ ਤਨ ਮਾਇਆ ਪਾਹਿਆ ਪਿਆਰੇ, ਇਕੜਾ ਲਬ ਰੰਗਾਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਭਾਵੈ, ਆਪੇ ਹੀ ਰਾਵੇ। ਸੋ ਕਹੋ ਟਲ ਗੁਰ ਦਰਸ਼ਨ ਪਰਸੈ ਗੁਰੂ ਕੈ ਜਨਮ ਹੋਵੈ ਸਿਫਤ ਖਸਮ ਦੀ। ਤੁਧ ਡਿਠੇ ਸੱਚੇ ਮਲ ਜਨਮ ਸੱਜਣ ਸੱਚਾ ਪਾਤਸ਼ਾਹ ਸਿਰ ਜਿਸ ਪਾਸ ਬੈਠਿਆ ਸੋਹੀਐ। ਸਤਿਨਾਮ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਮੁਕੱਦਸ ਮੁਬਾਰਕ ਚਰਨਾਂ ਵਿੱਚ ਆਪ ਸਰਬੱਤ ਮਾਈ ਭਾਈ, ਡੱਲੇ ਵਾਸੀ ਸੰਗਤ ਭਾਰੀ, ਇਹ ਧਰਤੀ ਨੂੰ ਕਿੰਨਾ ਪਿਆਰ ਕੀਤਾ ਮੇਰੇ ਪਾਤਸ਼ਾਹ। ਆਪ ਸਾਰੇ ਨੌਜਵਾਨ ਸਭਾ, ਮੇਰੀਆਂ ਭੈਣਾਂ, ਵੀਰ, ਜਿਨ੍ਹਾਂ ਨੇ ਸੋਹਣਾ ਉਪਰਾਲਾ ਕੀਤਾ ਹੈ। ਔਰ ਅੱਜ ਕਿੱਡਾ ਭਾਗਾਂ ਵਾਲਾ ਦਿਨ ਹੈ ਕਿ ਆਪ ਸੰਗਤਾਂ ਗੁਰੂ ਦੀ ਗੋਦ 'ਚ ਬੈਠੇ ਹੋ। ਜਿਸ ਮਹਾਂਪੁਰਖ ਨੇ ਪ੍ਰਭਾਤ ਫੇਰੀ ਆਰੰਭ ਕੀਤੀ ਸੀ ਨਾ, ਉਸ ਮਹਾਂਪੁਰਖ ਦਾ ਅੱਜ ਪ੍ਰਕਾਸ਼ ਦਿਹਾੜਾ ਹੈ।
ਬੋਲੇ ਸੋ ਨਿਹਾਲ।
ਸੁਨਹਿਰੀ ਪੰਨਿਆਂ ਦੇ ਉੱਤੇ ਗੁਰੂ ਰਾਮਦਾਸ ਘਰ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ। ਬੜਾ ਤਰਸ ਕੀਤਾ ਸਤਿਗੁਰਾਂ ਨੇ। ਚਲੋ ਆਪਾਂ ਓਨੇ ਲਾਇਕ ਨਹੀਂ, ਪਰ ਉਸ ਤਖਤ ਦੀ ਸੇਵਾ ਜਿਹੜੀ ਮਿਲੀ ਹੈ। ਕਹਿੰਦੇ ਨਾ, ਵਰਦੀ 'ਚ ਜਿਹੜਾ ਮਰਜ਼ੀ ਬੰਦਾ ਹੋਵੇ, ਭਾਵੇਂ ਉਹ ਚੰਗਾ ਹੋਵੇ, ਮਾੜਾ ਹੋਵੇ, ਨਾਸਤਿਕ ਹੋਵੇ, ਚੋਰ ਹੋਵੇ, ਪਰ ਉਹਦੇ ਸਟਾਰ ਦੱਸਦੇ ਵੀ ਇਹ ਡੀਜੀਪੀ ਆ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹਦੇ ਕੋਲ ਦਸਤਾਰ, ਬਾਣੀ ਬਾਣਾ ਏ, ਮਹਾਰਾਜ ਦੇ ਤਖਤ ਦੀ ਸੇਵਾ ਕਰਦਾ, ਉਹਦੀ ਕੋਈ ਭਗਤੀ ਆ। ਸੋ ਗੁਰਮੁਖਾਂ ਨੇ ਪਿਆਰ ਕੀਤਾ, ਬਾਬਾ ਸਤਬੀਰ ਸਿੰਘ, ਵੀਰ ਰਣਜੀਤ ਸਿੰਘ ਜੀ, ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤਾਂ ਦੇ ਉੱਤੇ ਸੰਗਤਾਂ ਨੇ ਬੜੀ ਕਿਰਪਾ ਕੀਤੀ, ਆਪ ਜੀ ਦੇ ਦਰਸ਼ਨ ਹੋਏ ਅੱਜ। ਸੋ ਸਾਰਿਆਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲਾਹੇ ਲਏ। ਗੁਰਮੁਖੋ, ਉਸ ਮਹਾਂਪੁਰਖ ਦੀ ਦੇਣ ਹੈ ਜਿਹੜੇ ਆਪਾਂ ਸਿੱਧੀਆਂ ਧਾਰਨਾ 'ਚ ਸ਼ਬਦ ਪੜ੍ਹਦੇ ਹਾਂ। ਤੇ ਅੱਜ ਉਹਨਾਂ ਦਾ ਪ੍ਰਕਾਸ਼ ਹੈ ਤੇ ਪੁੱਤਰਾਂ ਦੇ ਦਾਨੀ ਵੀ ਕਹਿੰਦੇ ਅਰਦਾਸ ਹੋਈ, ਆਖੋ ਸਤਿਨਾਮ।
ਵਾਹਿਗੁਰੂ ਜੀ।
ਤੇ ਸਾਰੀ ਸੰਗਤ ਅਰਦਾਸ ਕਰਿਓ ਕਿ ਆਉਂਦੇ ਸਾਲ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ। ਸੰਗਤ ਦੀ ਬਿਰਥੀ ਅਰਦਾਸ ਨਹੀਂ ਜਾਂਦੀ। ਤੇ ਬਾਬਾ ਬੁੱਢਾ ਜੀ ਜਿਨ੍ਹਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਬੋਲ ਸਨ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ, ਕਿ ਤੇਰੇ ਘਰ ਇਦਾਂ ਦਾ ਪੁੱਤਰ ਜੰਮੇਗਾ ਮਾਂ, ਜਿਹੜਾ ਜ਼ੁਲਮ ਦਾ ਸਿਰ ਫੇਹ ਕੇ ਰੱਖ ਦੇਗਾ। ਤੇ ਉਸ ਮਹਾਂਪੁਰਖ ਦਾ ਅੱਜ ਪ੍ਰਕਾਸ਼ ਕੱਥੂ ਨੰਗਲ ਦੀ ਧਰਤੀ ਤੇ ਮਾਤਾ ਗੋਰਾਂ ਤੇ ਸੁੱਘੇ ਰੰਧਾਵੇ ਦੇ ਘਰ ਹੋਇਆ, ਜਿਨ੍ਹਾਂ ਨੇ 12 ਸਾਲਾਂ ਦੀ ਉਮਰ 'ਚ ਪਹਿਲਾ ਕੀਰਤਨ ਬਾਬੇ ਨਾਨਕ ਦਾ ਸੁਣਿਆ। ਤੇ ਜਦੋਂ ਕੀਰਤਨ ਸੁਣਿਆ, ਕੋਈ ਵੀ ਸੁਣਦਾ ਨਾ, ਜਦੋਂ ਅੱਜ ਵੀ ਜਿਹੜੀਆਂ ਸੰਗਤਾਂ ਜੁੜੀਆਂ ਨਾ, ਉਹਨਾਂ ਨੂੰ ਪਤਾ ਕੀਰਤਨ ਕਥਾ ਕੀ ਹੈ ਜਾਂ ਗੁਰੂ ਦੇ ਵਜ਼ੀਰ ਦਾ ਰੁਤਬਾ। ਉਹ ਆਪਣੇ ਆਪ ਹੀ ਬੂਹੇ 'ਚ ਖੜੋਤੇ ਹੁੰਦੇ ਫੁੱਲ ਲੈ ਕੇ। ਸੋ ਕਈ ਵਾਰੀ ਨਾ ਬਾਹਰ ਜਾਈਦਾ ਕਥਾ ਕਰਨ, ਕਈ ਸੰਗਤਾਂ ਟੋਕਰੀ 'ਚ ਫੁੱਲ ਲੈ ਕੇ, ਤੇਲ ਲੈ ਕੇ ਕਹਿੰਦੇ ਗੁਰੂ ਕੇ ਵਜ਼ੀਰ ਆਏ। ਮੇਰਾ ਖੁਦ ਵੀ ਨਗਰ ਕਈ ਜਿਹੜੇ ਮੇਰੇ ਮੋਹਤਬਰ ਸੱਜਣ ਨੇ, ਉਹ ਕਹਿੰਦੇ ਵੀ ਤੁਸੀਂ ਆਪਦੇ ਨਾਮ ਪਿੱਛੇ dalla ਕਿਉਂ ਲਿਖਾਇਆ? ਆਖੋ ਸਤਿਨਾਮ। ਵੀ ਸਾਨੂੰ ਮਾਣ ਹੁੰਦਾ ਸਾਡੇ ਪਿੰਡ ਦਾ ਬੱਚਾ ਹੈ, ਤਰੱਕੀ ਕੀਤੀ, ਤੇ ਤੁਸੀਂ ਪਿੱਛੇ ਲਿਖਾਇਆ ਗਿਆਨੀ ਸੁਖਦੇਵ ਸਿੰਘ dalla ਸਾਹਿਬ। ਮੈਂ ਕਿਹਾ ਭਲਿਓ, ਸਾਰਾ ਕੁਝ ਮਿਲਿਆ ਹੀ ਉੱਥੋਂ ਤੇ ਉੱਥੋਂ ਹੀ ਦਾ ਨਾਂ ਲੈਣਾ, ਆਖੋ ਸਤਿ। ਤੇ ਸੱਚੀ ਗੱਲ ਆ ਸੰਗਤ ਜੀ, ਇਸ ਨਗਰ ਦਾ ਇੰਨਾ ਵੱਡਾ ਇਤਿਹਾਸ ਹੈ, ਜਦੋਂ ਜਾਈਦਾ ਮਹਾਂਪੁਰਖਾਂ ਸੰਗਤਾਂ ਨੂੰ ਇਤਿਹਾਸ ਦੱਸੀਦਾ ਨਾ ਡੱਲੇ ਦਾ, ਅੱਖਾਂ ਭਰ ਜਾਂਦੀਆਂ। ਕਹਿੰਦੇ ਏਡੀ ਪਵਿੱਤਰ ਧਰਤੀ, ਇੰਨਾ ਪਿਆਰ ਉੱਥੇ ਵਸਦਾ। ਤੇ ਗੁਰਮੁਖੋ, ਆਪਾਂ ਤੇ ਰਹਿੰਦੇ ਹੀ ਇੱਥੇ ਆ। ਤੇ ਧੰਨ ਗੁਰੂ ਅਮਰਦਾਸ ਜੀ ਬਾਰੇ ਸਵਈਏ ਕਹਿੰਦੇ, ਗੁਰ ਅਮਰਦਾਸ ਪਰਸਿਐ ਪੋਹਮ ਪਾਤਕ ਬਿਨਾਸੈ। ਕਿ ਜਿੱਥੇ ਗੁਰੂ ਅਮਰਦਾਸ ਜੀ ਤੁਹਾਡਾ ਪੈਰ ਪੈ ਗਿਆ, ਧਰਤੀ ਦੇ ਪਾਪ ਹੀ ਮੁੱਕ ਗਏ, ਆਖੋ ਸਤਿਨਾਮ।
ਐਸ ਧਰਤੀ ਤੇ ਮਹਾਰਾਜ ਦੇ ਚਰਨ ਪਏ ਜੇ। ਚੱਪਾ ਚੱਪਾ ਧਰਤੀ ਪੂਜਣ ਯੋਗ ਹੈ। ਜਿੱਥੇ ਤੁਸੀਂ ਪ੍ਰਭਾਤ ਫੇਰੀ ਲੈ ਕੇ ਫਿਰਦੇ ਨਾ ਗਲੀਆਂ 'ਚ, ਇਹਨਾਂ ਗਲੀਆਂ 'ਚ ਭਾਈ ਪਾਰੋ ਜੀ ਪਰਮਹੰਸ ਦੇ ਚਰਨ ਪਏ। ਇਹਨਾਂ ਗਲੀਆਂ 'ਚ ਸ਼ਾਹ ਅੱਲਾ ਯਾਰ ਜੀ, ਭਾਈ ਲਾਲੂ ਜੀ ਨੇ ਪਤਾ ਨਹੀਂ ਕਿੰਨਿਆਂ ਕੁ ਦੀਆਂ ਝੋਲੀਆਂ ਭਰੀਆਂ ਜੀ। ਸੋ ਗੁਰਮੁਖੋ, ਐਸੀਆਂ ਪਿਆਰ ਦੀਆਂ ਬਾਤਾਂ ਬਾਬੇ ਨਾਨਕ ਨੇ ਸੁਣਿਆ, ਮੰਨਿਆ ਮਨ। ਅੱਜ ਵੀ ਸਾਡੇ ਬੱਚੇ ਜਿਹੜੇ ਪਰਿਵਾਰ ਜੁੜੇ ਨੇ, ਵੀਰ ਸੁਰਜੀਤ ਸਿੰਘ ਬੈਠੇ, ਉਹਨਾਂ ਨੂੰ ਪਤਾ ਕੀ ਕੀਰਤਨ ਆ। ਉਹਨਾਂ ਦੇ ਬੱਚੇ ਸਹਿਜ ਪਾਠ ਕਰਦੇ। ਜਦੋਂ ਆਪਾਂ ਸੁਣਦੇ ਨਹੀਂ, ਆਪਾਂ ਨੂੰ ਕੀ ਪਤਾ ਬਾਣੀ ਕੀ ਆ, ਕੀਰਤਨ ਕੀ ਤੇ ਬਾਬੇ ਕੀ ਹੁੰਦੇ ਆ। ਆਖੋ ਸਤਿਨਾਮ। ਸੋ ਇਸ ਕਰਕੇ ਗੁਰਮੁਖੋ, ਬਾਬੇ ਨੇ ਸੁਣਿਆ, ਜਦੋਂ ਸੁਣਿਆ ਤੇ ਮੰਨਿਆ। ਜਦੋਂ ਬੰਦਾ ਮੰਨਦਾ ਨਾ, ਉਹਦੇ ਅੰਦਰ ਪਿਆਰ ਜਾਗਦਾ ਤੇ ਮਨ 'ਚ ਆਇਆ ਕਿ ਇਹਨਾਂ ਕੀਰਤਨ ਕੀਤਾ, ਮੈਂ ਕੋਈ ਸੇਵਾ ਕਰਾਂ। ਬੋਲੋ ਸਤਨਾਮ।
ਵਾਹਿਗੁਰੂ ਜੀ।
ਤੇ ਭੱਜ ਕੇ ਘਰੇ ਗਏ, ਕਹਿੰਦੇ ਮਾਂ ਅੱਜ ਕੋਈ ਫਕੀਰ ਆਏ ਆ, ਉਹਨਾਂ ਦਾ ਚਿਹਰੇ ਦੀ ਚੁੱਪ ਵੀ ਕੁਝ ਵੰਡਦੀ ਪਈ ਓ, ਉਹਨਾਂ ਦੇ ਨੇਤਰਾਂ 'ਚੋਂ ਅੰਮ੍ਰਿਤ ਝਰਦਾ ਪਿਆ ਏ। ਮਾਂ ਕਿਤੇ ਚਲੇ ਨਾ ਜਾਣ, ਮੈਂ ਕੋਈ ਉਹਨਾਂ ਨੂੰ ਦਰਸ਼ਨੀ ਭੇਟਾ ਦੇਣੀ ਚਾਹੁੰਦਾ ਏ। ਮਾਂ ਕਹਿਣ ਲੱਗੀ, ਪੁੱਤ ਬਾਪੂ ਘਰ ਨਹੀਂ, ਮੇਰੇ ਕੋਲ ਪੈਸਾ ਕੋਈ ਨਹੀਂ ਹੈ, ਤੂੰ ਏਦਾਂ ਕਰ, ਕਾੜ੍ਹਨੀ ਚੋਂ ਦੁੱਧ ਲੈ ਤੇ ਨਾਲ ਗੁੜ, ਤੇ ਗਰਮ ਗਰਮ ਦੁੱਧ ਲੈ ਕੇ ਜਾ। ਇਹ ਨਹੀਂ ਪਤਾ ਸੀ ਇਸ ਦੁੱਧ ਦੇ ਬਾਟੇ ਨੇ ਉਸ ਪੀਰ ਦੇ ਨਾਲ, ਉਸ ਰਹਿਮਤ ਵਲੀ ਦੇ ਨਾਲ ਜਨਮਾਂ ਜਨਮਾਂ ਦੇ ਰਿਸ਼ਤੇ ਜੋੜ ਜਾਣੇ। ਤੇ ਬਾਬਾ ਜੀ ਅਵਸਥਾ ਛੋਟੀ ਸੀ, ਪਿਆਰ ਜਾਗਦਾ ਨਾ। ਅੱਜ ਆਪਾਂ ਤਰਲੇ ਲੈਂਦੇ, ਰਾਗੀ ਢਾਡੀ ਗ੍ਰੰਥੀ, ਸਾਨੂੰ ਕੋਈ ਪੁੱਛਦਾ ਨਹੀਂ, ਪੁੱਛਣਗੇ ਤਾਂ ਜੇ ਸੁਣਨਗੇ। ਜਦੋਂ ਅਖੰਡ ਪਾਠ ਆਰੰਭ ਕਰਾ ਕੇ ਅੰਦਰ ਹੀ ਕੋਈ ਨਹੀਂ ਵੜਦਾ, ਕੋਈ ਕਥਾ 'ਚ ਬਹਿੰਦਾ ਨਹੀਂ, ਕੀਰਤਨ 'ਚ ਕਿਸੇ ਨੂੰ ਕੀ ਪਤਾ ਇਹ ਕੀ ਆ। ਬਹਿ ਗਏ ਤੇ ਆਪਾਂ ਕਲਾਕਾਰਾਂ ਅੱਗੇ, ਉੱਧਰ ਫਿਰ ਆਪਾਂ ਮੁੱਲ ਪੈਣ ਲੱਗ ਪਿਆ ਉਹਨਾਂ ਦਾ, 5-5 ਲੱਖ ਰੁਪਈਆ ਇੱਕ ਘੰਟੇ ਦਾ। ਉਹਨਾਂ ਨੂੰ ਸੁਣ ਲਿਆ ਨਾ ਅਸੀਂ। ਤੇ ਬਾਬੇ ਬੁੱਢੇ ਨੇ ਸੁਣਿਆ। ਜਦੋਂ ਆਪਾਂ ਸੁਣਾਂਗੇ ਨਾ ਕਿਸੇ ਨੂੰ, ਹੁਣ ਆਪਾਂ ਇੱਥੇ ਰਹਿੰਦੇ ਆ, ਮੇਰੇ ਖਿਆਲ ਗੁਸਤਾਖੀ ਮਾਫ ਕਰਿਓ, 25 ਪਿੰਡਾਂ ਦੀ ਸੰਗਤ ਕਥਾ ਚ ਆਉਂਦੀ ਹੈ, ਕੋਈ ਦੋ ਚਾਰ ਕਿਤਿਓਂ ਪਿਆਰ ਵਾਲਾ ਹੀ ਨਾ। ਤੇ ਜਦੋਂ ਅਸੀਂ ਬਾਹਰ ਜਾਂਦੇ, ਵੀਰ ਹਰਜਿੰਦਰ ਸਿੰਘ ਬੈਠੇ ਕੈਨੇਡਾ ਅਮਰੀਕਾ, ਸੰਗਤਾਂ ਕਹਿੰਦੀਆਂ ਬਾਬਾ ਜੀ ਹੋਰ ਸਮਾਂ ਲਾਓ, ਜੇ ਕਿਤੇ ਤੁਸੀਂ ਸਾਡੇ ਲਾਗੇ ਹੋ, ਅਸੀਂ ਰੋਜ਼ ਸੁਣੀਏ। ਮੈਂ ਕਿਹਾ ਇਹਦੇ ਲਾਗੇ ਹੋ ਤੇ ਆਉਂਦੇ ਨਹੀਂ, ਆਖੋ ਸਤਨਾਮ। ਉਹ ਕਹਿੰਦੇ ਘਰ ਦਾ ਜੋਗੀ ਜੋਗ ਨਾ, ਬਾਹਰ ਦਾ ਜੋਗੀ। ਇਹ ਗੱਲ ਸੱਚੀ ਜੇ, ਜਿਨ੍ਹਾਂ ਨੂੰ ਪ੍ਰੇਮ ਤਰਲੇ ਲੈਂਦੇ ਤੇ ਆਪਣੇ ਕੋਲ ਸਮੁੰਦਰ ਵਗਦਾ। ਪਰ ਦੁਹਾਈ ਰੱਬ ਦੀ, ਮਾਤਾ ਦਮੋਦਰੀ ਸਾਹਿਬ ਵੀ ਛਾਂ ਛਾਂ, ਭਾਈ ਲਾਲੋ ਵੀ ਗ੍ਰੰਥੀ ਤੇ ਦੋ ਚਾਰ ਰੂਹਾਂ ਹੁੰਦੀਆਂ। ਇਹ ਭਾਵੇਂ ਗੱਲ ਕੌੜੀ ਲੱਗੇ, ਕੱਲਾ ਮੈਂ ਵੀ ਉੱਧਰ ਸੇਵਾ ਕੀਤੀ, ਕੱਲਾ ਸਰੂਪ ਚੁੱਕ ਕੇ ਕਿੱਥੇ ਚਲੇ ਗਏ ਅੱਜ ਸਾਰੇ? ਭਾਵੇਂ ਇਹ ਗੱਲ ਕੌੜੀ ਸਮਝੋ, ਸਾਲ ਬਾਅਦ ਆਪਾਂ ਨੂੰ ਸਭ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼, ਸਾਰਿਆਂ ਕਹਿਣਾ ਮਿਟੀ ਧੁੰਦ ਜਗ ਚਾਨਣ ਹੋਆ, ਤੇ ਸਾਰਾ ਸਾਲ ਹਨੇਰਾ ਹੀ ਕਰ ਦੇਣਾ।
ਸਭ ਦਾ ਫਰਜ਼ ਬਣਦਾ ਹੈ ਘਰ ਚੋਂ ਇੱਕ ਜੀ ਰੋਜ਼ ਗੁਰੂ ਘਰ ਆਵੇ, ਪ੍ਰਕਾਸ਼ ਦੇ ਟਾਈਮ ਆਵੇ, ਨਹੀਂ ਤੇ ਸੁੱਖ ਆਸਣ ਦੇ ਟਾਈਮ ਆਵੇ। ਇਹ ਆਪਣਾ ਫਰਜ਼ ਘਰ ਘਰ ਅੰਦਰ ਧਰਮਸਾਲ ਬਾਬੇ ਦਾ ਸੁਪਨਾ ਸੀ। ਗੁਰਮੁਖੋ, ਇੱਥੇ ਹੈ ਕੁਝ ਨਹੀਂ, ਪਰ ਅੱਜ ਅਸੀਂ ਅਵੇਸਲੇ ਹੁੰਦੇ ਜਾਂਦੇ ਹਾਂ। ਮਹਾਰਾਜ ਕਹਿੰਦੇ, ਅਨਦਿਨ ਸਾਹਿਬ ਸੇਵੀਐ ਅੰਤ ਛਡਾਏ, ਸੁਣ ਸੁਣ ਮੇਰੀ ਕਾਮਣੀ। ਇੱਕ ਸੱਜਣ ਮਿਲਿਆ ਮੈਨੂੰ, ਕਹਿੰਦਾ, ਬਾਬਾ ਜੀ ਸਾਰੇ ਸਮਾਗਮ ਕਰਾਉਂਦੇ ਡੜਵਿੰਡੀ, ਲੋਹੀਆਂ, ਉੱਥੇ ਇੱਥੇ, ਆਪਾਂ ਡੱਲੇ 'ਚ ਨਾ ਕਰਾਈਏ। ਮੈਂ ਕਿਹਾ ਕਸਰ ਕੋਈ ਅਜੇ ਆਖੋ ਸਕਦਾ? ਐਡਾ ਵੱਡਾ ਕੁੰਭ ਚੱਲਣ ਦਿਆ, ਤੂੰ ਅਜੇ ਵੀ ਸਮਾਗਮ ਕਰਾਉਣਾ? ਵੀ ਕਿੱਡੇ ਸੋਹਣੇ ਰਾਗੀ ਗਾਉਂਦੇ, ਜਾ ਕੇ ਵੇਖ ਲਓ, ਅੰਦਰ ਕੋਈ ਨਹੀਂ ਹੋਣਾ ਆਖੋ ਸਕਦਾ। ਨਿਤਨੇਮ ਕੀਤਾ, ਅੱਖਾਂ ਬੰਦ ਕਰਕੇ ਪੰਜ ਬਾਣੀਆਂ, ਦੋ ਕੁ ਬੈਠੇ ਸੀ ਬਸ, ਹੋਰ ਕੋਈ ਨਹੀਂ ਹੋਣਾ। ਵੀ ਇਹ ਸਮਾਗਮ ਨਹੀਂ ਆ ਵੀ ਗੁਰੂ ਦਾ ਆਨੰਦ ਵਰਤਣ ਦਿਆ ਕਿਸ ਤਰ੍ਹਾਂ, ਕੋਈ ਸ਼ੈਬਰਾਂ ਲਾਓ। ਨਹੀਂ, ਕਹਿੰਦੇ ਉਹ ਖੱਤਿਆਂ 'ਚ ਜਿਹੜਾ ਟੈਂਟ ਲਾ ਕੇ ਕਰਾਉਣਾ ਨਾ, ਉਹ ਕਰਾਈਏ, ਆਖੋ ਸਤਨਾਮ। ਤੋ ਇਸ ਕਰਕੇ ਗੁਰਮੁਖ ਪਿਆਰਿਓ, ਆਪ ਸੰਗਤਾਂ ਵਡਭਾਗੇ ਹੋ। ਅੱਜ ਉਸ ਮਹਾਂਪੁਰਖ ਦਾ ਪ੍ਰਕਾਸ਼, ਸਭ ਨੂੰ ਵਧਾਈਆਂ, ਜਿਨਨੇ ਪਹਿਲੀਆਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਸੀ। ਜਦੋਂ ਕਿਤੇ ਰਾਗੀ ਜਵਾਬ ਦੇ ਗਏ ਮੇਰੇ ਵਰਗੇ ਹੰਕਾਰੇ, ਕਹਿੰਦੇ ਬਾਬਾ ਅਸੀਂ ਕਥਾ ਕੀਰਤਨਾਂ ਕੀਤੀ, ਸੰਗਤ ਨਹੀਂ ਆਉਣੀ। ਉਦਣ ਫਿਰ ਡੱਲੇ ਵਾਸੀ ਸੰਗਤ ਜੀ ਵਧਾਈਆਂ ਤੁਹਾਨੂੰ। ਵੀਰ ਜੀ ਬੈਠੇ, ਇਤਿਹਾਸ 'ਚ ਲਿਖਿਆ ਉਗਰ ਸੈਣ ਨਗੌਰੀ, ਇਹ ਜਿਹੜੇ ਡੱਲੇ ਵਾਸੀ ਸੰਗਤ ਦੇ ਸਿੱਖ ਸੀ, ਇਹ ਉੱਥੇ ਬੈਠੇ ਸੀ ਮਹਾਰਾਜ ਕੋਲ। ਤੇ ਮਹਾਰਾਜ ਕਹਿੰਦੇ ਉੱਠੋ ਭਾਈ ਕੀਰਤਨ ਕਰੀਏ। ਕਹਿੰਦੇ ਮਹਾਰਾਜ ਸਾਨੂੰ ਤੇ ਆਉਂਦਾ ਹੀ ਨਹੀਂ। ਮਹਾਰਾਜ ਕਹਿੰਦੇ ਆਉਂਦਾ ਕਿਉਂ ਨਹੀਂ, ਤੁਸੀਂ ਢੋਲਕੀ ਚਿਮਟੇ ਫੜੋ ਤੇ ਰੱਬ ਦੀ ਕੀਰਤੀ ਸ਼ੁਰੂ ਕਰ ਦਿਓ। ਇਸ ਨਗਰ ਦਾ ਇਤਿਹਾਸ ਗਿਆਨੀ ਪਿੰਦਰਪਾਲ ਜੀ ਨੇ ਕੈਲਗਰੀ ਸੁਣਾਇਆ ਤੇ ਅੱਖਾਂ ਭਰ ਜਾਂਦੀਆਂ, ਐਡਾ ਵੱਡਾ ਆਪਾਂ ਉੱਥੇ ਵੱਸਦੇ ਪਏ। ਗੁਰਮੁਖੋ ਮਾਣ ਕਰਿਆ ਕਰੋ। ਆਪ ਸੰਗਤਾਂ ਦਾ ਸੋਹਣਾ ਉਪਰਾਲਾ, ਗੂੰਜਾਂ ਪੈਂਦੀਆਂ, ਇੱਥੇ ਕੁਝ ਨਹੀਂ। ਕਲਯੁਗ ਮੈਂ ਕੀਰਤਨ ਗੁਰਮੁਖ ਜਪੀਐ ਲਾਏ, ਉਹ ਰੂਹਾਂ ਕਿੱਥੇ ਵੱਸਦੀਆਂ ਜੋ ਰੱਬ ਦਾ ਇੱਥੋਂ ਦੇ ਸਿੱਖ ਉੱਠੇ ਸੀ ਉਹਨਾਂ ਸੰਗਤਾਂ 'ਚ, ਜਿੱਦਣ ਫਿਰ ਸੰਗਤ ਨੇ ਪ੍ਰਭਾਤ ਫੇਰੀ ਵਾਲਾ ਜੇ ਸ਼ਬਦਾਂ ਵਾਲਾ ਕੀਰਤਨ ਕੀਤਾ ਤੇ ਫਿਰ ਗਵਾਲੀਅਰ ਦੀਵਾਲੀ ਆਉਣੀ, ਉੱਥੋਂ ਤੱਕ ਬਾਬਾ ਬੁੱਢਾ ਸੰਗਤਾਂ ਢੋਲਕੀ ਚਿਮਟੇ ਤੇ ਉਹ ਸਮਾਂ ਜਿਹੜਾ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ।
ਰਸਤਾ ਦੱਸ।
ਬੋਲੋ ਜੀ ਆਓ ਥੋੜਾ ਜਿਹਾ ਗੁਰਮੁਖਾਂ ਦਾ ਭਲਾ ਕਰੀਏ ਸਾਰੇ ਜਣੇ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।